ਕੋ ਆਈ ਵਾਰੀਆ। ਅੱਜ ਸਾਡੇ ਪਿਤਾ ਜੀ ਸਰਦਾਰ ਬਾਬਾ ਸਿੰਘ ਜੀ ਚੌਦਾਂ ਸਤੰਬਰ ਨੂੰ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਉਹਦੇ ਸਬੰਧ ਵਿੱਚ ਮੈਂ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਲਗਭਗ ਛੇ ਮਿੰਟ ਦੀ ਵੀਡੀਓ ਹੋਣੀ ਹੈ ਸਾਥੀਓ, ਸਾਰੀ ਵੀਡੀਓ ਨੂੰ ਦੇਖਿਓ ਕਿ ਅਸੀਂ ਜਿਹੜੇ ਕਰਮ ਕਾਂਡ ਕਰਦੇ ਹਾਂ, ਜਿੱਦਾਂ ਕਿ ਗੁਰੂ ਨਾਨਕ ਦੇਵ ਜੀ ਨੇ ਕਰਮ ਕਾਂਡਾਂ ਨੂੰ ਜਨੇਊ ਦਾ ਆਪਣੇ ਘਰ ਤੋਂ ਵਿਰੋਧ ਕਰਨਾ ਸ਼ੁਰੂ ਕੀਤਾ ਸੀ, ਆਪਾਂ ਵੀ ਇਹ ਕਰਮਕਾਂਡ ਆਪਣੇ ਘਰਾਂ ਤੋਂ ਹੀ ਸ਼ੁਰੂ ਕਰਾਂਗੇ ਤਾਂ ਫਿਰ ਜਿਹੜੇ ਇਹ ਕਰਮਕਾਂਡ ਆ ਸਾਡੇ ਖਤਮ ਹੋਣਗੇ। ਔਰ ਇਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਸਮਝੀ ਤੇ ਤੁਸੀਂ ਇਸ ਪੂਰੀ ਵੀਡੀਓ ਨੂੰ, ਲਗਭਗ ਛੇ ਮਿੰਟ ਦੀ ਵੀਡੀਓ ਆ, ਤੇ ਇਹਨੂੰ ਜ਼ਰੂਰ ਸੁਣਿਓ। ਸਾਡੇ ਪਿਤਾ ਜੀ ਦੀ ਡੈਥ ਹੋਣ ਤੋਂ ਬਾਅਦ ਵਿੱਚ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਆਉਣ ਤੋਂ ਸਵੇਰੇ ਅੰਮ੍ਰਿਤ ਵੇਲੇ ਇਹਨਾਂ ਦਾ ਇਸ਼ਨਾਨ ਕਰਵਾ ਕੇ, ਕੱਪੜੇ ਪਾ ਕੇ ਇਹਨਾਂ ਨੂੰ ਬਿਲਕੁਲ ਤਿਆਰ ਕਰ ਦਿੱਤਾ ਸੀ। ਤੇ ਅੱਜ ਸਾਡੇ ਜੋ ਵੀ ਸਮਾਜ ਦੇ ਵਿੱਚ ਚੱਲਦਾ ਆ, ਅਸੀਂ ਗੁਰੂ ਘਰਾਂ ਦੇ ਵਿੱਚ ਵੀ ਬਹੁਤ ਜਾਂਦੇ ਆ, ਅਖੰਡ ਪਾਠ ਸਾਹਿਬ ਬਹੁਤ ਕਰਦੇ ਆ, ਬਾਣੀ ਬਹੁਤ ਪੜ੍ਹਦੇ ਆ, ਲੇਕਿਨ ਜਦੋਂ ਸਾਡੇ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਜਾਂ ਸਾਡੇ ਕੋਈ ਵਿਆਹ ਸ਼ਾਦੀ ਹੁੰਦਾ, ਉਦੋਂ ਅਸੀਂ ਦੇਖਦੇ ਹਾਂ ਤੇ ਕਰਮਕਾਂਡ ਸਭ ਤੋਂ ਜ਼ਿਆਦਾ ਅਸੀਂ ਸਿੱਖ ਕੌਮ ਸਾਡੀ ਕਰਦੀ ਆ, ਕਿਉਂਕਿ ਇਹ ਕਰਮਕਾਂਡ ਜਿਹੜੇ ਕਰਦੇ ਆ ਸਾਰੇ ਗਰੁੜ ਪੁਰਾਣ ਗ੍ਰੰਥ ਦੇ ਵਿੱਚ ਲਿਖੇ ਨੇ। ਗਰੁੜ ਪੁਰਾਣ ਗ੍ਰੰਥ ਜੇ ਸਾਡੇ ਹਿੰਦੂ ਵੀਰ ਜਿਹੜੇ ਆ ਉਹ ਉਹਦੇ ਮੁਤਾਬਕ ਕਰਦੇ ਆ, ਉਹਨਾਂ ਨੂੰ ਮੁਬਾਰਕ ਆ, ਲੇਕਿਨ ਅਸੀਂ ਇੱਕ ਸਿੱਖ ਇੱਕ ਵੱਖਰੀ ਕੌਮ ਆ ਤੇ ਅਸੀਂ ਆਪਣੇ ਪਿਤਾ ਜੀ ਨੂੰ ਤਿਆਰ ਕਰਕੇ ਔਰ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਅਸੀਂ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਪਹੁੰਚੇ। ਔਰ ਉੱਥੇ ਜਿਹੜੇ ਕਰਮਕਾਂਡ ਹੁੰਦੇ ਆ, ਜਿੱਦਾਂ ਕਿ ਘੜਾ ਭੰਨਣਾ, ਮਿਰਤਕ ਸਰੀਰ ਨੂੰ ਮੱਥਾ ਟੇਕਣਾ, ਮੂੰਹ ਦੇ ਵਿੱਚ ਘਿਓ ਪਾਉਣਾ ਜਾਂ ਹੋਰ ਜਿਹੜੇ ਕਰਮਕਾਂਡ ਸਾਡੇ ਲੋਕ ਕਰਦੇ ਨੇ, ਅਸੀਂ ਉਹ ਕੋਈ ਵੀ ਨਹੀਂ ਕੀਤਾ। ਬਹੁਤ ਸਾਰੇ ਸਾਥੀਆਂ ਨੇ ਮੈਨੂੰ ਕਿਹਾ ਵੀ ਕਿ ਦੇਸੀ ਘਿਓ ਮੂੰਹ ਦੇ ਵਿੱਚ ਪਾਉਣਾ ਚਾਹੀਦਾ ਹੈ, ਔਰ ਮੈਂ ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਕੁਝ ਵਿਚਾਰਾਂ ਵੀ ਸਾਂਝੀਆਂ ਕੀਤੀਆਂ ਸੀ ਸਾਰੀ ਸੰਗਤ ਦੇ ਨਾਲ ਕਿ ਅਸੀਂ ਅਗਰ ਦੇਸੀ ਘਿਓ ਪਾਉਣਾ ਆ ਜਾਂ ਮੱਥਾ ਟੇਕਣਾ ਆ ਤੇ ਜੀਂਦੇ ਜੀ ਸਰੀਰ ਨੂੰ ਮੱਥਾ ਟੇਕਣਾ ਚਾਹੀਦਾ ਹੈ, ਕਿਉਂਕਿ ਗੁਰਬਾਣੀ ਵੀ ਕਹਿੰਦੀ ਆ, ਜੀਵਤ ਪਿੱਤਰ ਨਾ ਮਾਨੇ ਕੋਊ ਮੋਏ ਸਰਾਧ ਕਰਾਹੀ। ਔਰ ਇਹ ਜਿਹੜੇ ਕਰਮਕਾਂਡ ਕਰਦੇ ਆ, ਜਿੱਦਾਂ ਕਿ ਅਲੱਗ-ਅਲੱਗ ਧਰਮਾਂ ਦੇ ਵਿੱਚ ਕਰਦੇ ਨੇ, ਜਿੱਦਾਂ ਕਹਿੰਦੇ ਨੇ ਕਿ ਇੱਕ ਦੱਝੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਸੁੱਟੀਐ, ਇੱਕ ਵੀ ਹੱਸਣ ਪਾਹੇ। ਹੱਸਣ ਪਾਹੇ ਮਤਲਬ ਖੂਹ ਦੇ ਵਿੱਚ ਸੁੱਟਦੇ ਆ। ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ।
ਉਹ ਕਹਿੰਦੇ ਨੇ ਕਿ ਮਰਨ ਤੇ ਕੋਈ ਸਾੜਦੇ ਹਨ, ਕੋਈ ਦੱਬਦੇ ਹਨ, ਇੱਕ ਨਾ ਵੀ ਕੁੱਤੇ ਖਾਏ, ਕੁਛ ਕੁੱਤਿਆਂ ਨੂੰ ਪਾ ਦਿੰਦੇ ਨੇ। ਪਰ ਹੇ ਨਾਨਕ, ਸਰੀਰ ਦੇ ਇਸ ਸਾੜਨ, ਦੱਬਣ ਆਦਿਕ ਨਾਲ ਇਹ ਨਹੀਂ ਪਤਾ ਲੱਗ ਸਕਦਾ ਕਿ ਰੂਹ ਕਿੱਥੇ ਜਾ ਵੱਸਦੀ ਹੈ। ਇਹ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਕਿ ਪਤਾ ਨਹੀਂ ਲੱਗਦਾ, ਪਰ ਅੱਜ ਸਾਡੇ ਲੋਕ ਉੱਥੇ ਕੁਛ ਕਰਮਕਾਂਡ ਕਰਦੇ ਨੇ, ਇੰਨੇ ਜ਼ਿਆਦੇ ਕਰਮਕਾਂਡ ਕਰਦੇ ਨੇ ਕਿ ਜਿਨ੍ਹਾਂ ਦਾ ਮਤਲਬ ਹੀ ਕੋਈ ਨਹੀਂ ਆ। ਅਸੀਂ ਡੇਲੀ ਗੁਰਦੁਆਰੇ ਜਾਣ ਵਾਲੇ ਵੀ ਬਹੁਤ ਕਰਮਕਾਂਡ ਕਰਦੇ ਨੇ, ਜਿਹੜਾ ਕਿ ਅਸੀਂ ਆਪਣੇ ਪਿਤਾ ਜੀ ਦਾ ਜੋ ਅੰਤਮ ਸੰਸਕਾਰ ਆ, ਕੋਈ ਕਰਮਕਾਂਡ ਨਹੀਂ ਕੀਤਾ, ਜਿਹੜਾ ਕਿ ਸਾਡੇ ਪਹਿਲਾਂ ਆਪਾਂ ਰਹਿਤ ਮਰਿਆਦਾ ਪੜ੍ਹੀ, ਉਹਦੇ ਵਿੱਚ ਦੱਸਿਆ ਹੈ ਕਿ ਜਦੋਂ ਪ੍ਰਾਣੀ ਦਾ ਅੰਤਮ ਸੰਸਕਾਰ ਹੁੰਦਾ ਆ, ਅੰਗੀਠਾ ਸਾਰਾ ਇਕੱਠਾ ਕਰਕੇ ਅਸੀਂ ਇੱਕ ਤੋੜੇ ਦੇ ਵਿੱਚ ਪਾਇਆ।
ਜੇ ਮਿਰਤਕ ਕੋ ਚੰਦਨ ਚੜ੍ਹਾਵੈ, ਉਸ ਤੇ ਕਹੋ ਕਵਣ ਫਲ ਪਾਵੈ। ਜੇ ਮਿਰਤਕ ਕੋ ਬਿਸ਼ਟਾ ਮਾਹਿ ਰਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ।
ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਕਿ ਹੱਡੀਆਂ ਅਲੱਗ ਕਰਕੇ ਉਹਨੂੰ ਕੱਚੀ ਲੱਸੀ ਵਿੱਚ ਧੋਂਦੇ ਨੇ।
ਗੁਰੂ ਸਾਹਿਬ ਕਹਿੰਦੇ ਨੇ, ਜੇ ਕੋਈ ਮੁਰਦੇ ਨੂੰ ਚੰਦਨ ਰਗੜ ਕੇ ਲਾ ਦੇਵੇ, ਉਸ ਮੁਰਦੇ ਨੂੰ ਕੋਈ ਇਸ ਸੇਵਾ ਦਾ ਫਲ ਨਹੀਂ ਮਿਲ ਸਕਦਾ।
ਇਹ ਵੀ ਇੱਕ ਕਰਮਕਾਂਡ ਆ, ਕੁਛ ਨਹੀਂ ਉਹਨੂੰ ਉਸ ਤੱਕ ਪਹੁੰਚਣ ਵਾਲਾ। ਜਿੱਦਾਂ ਗੁਰਬਾਣੀ ਕਹਿੰਦੇ ਨਾ,
ਤੇ ਜੇ ਕੋਈ ਮੁਰਦੇ ਨੂੰ ਗੰਦ ਵਿੱਚ ਰੋਲ ਦੇਵੇ, ਤਾਂ ਵੀ ਉਸ ਮੁਰਦੇ ਦਾ ਕੋਈ ਕੁਛ ਵਿਗਾੜ ਨਹੀਂ ਹੋ ਸਕਦਾ।
ਇਸ ਕਰਕੇ ਗੁਰਬਾਣੀ ਅਗਰ ਅਸੀਂ ਪੜ੍ਹਦੇ ਹਾਂ ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਵੀ ਜ਼ਰੂਰ ਕੀਤੀ ਜਾਵੇ। ਅਸੀਂ ਪੂਰੇ ਦਾ ਪੂਰਾ ਰਹਿਤ ਮਰਿਆਦਾ ਦੇ ਮੁਤਾਬਕ ਅੰਗੀਠਾ ਇਕੱਠਾ ਕੀਤਾ। ਪਹਿਲੀ ਤਾਂ ਗੱਲ ਇਹ ਹੈ ਕਿ ਰਹਿਤ ਮਰਿਆਦਾ ਦਾ ਹੀ ਨਹੀਂ, ਸਾਨੂੰ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਆ ਕਿ ਰਹਿਤ ਮਰਿਆਦਾ ਕੀ ਆ। ਸਾਡੀ ਅਕਾਲ ਤਖਤ ਦੀ ਲਿਖੀ ਹੋਈ ਰਹਿਤ ਮਰਿਆਦਾ ਦੇ ਅਨੁਸਾਰ ਅਸੀਂ ਦੱਬ ਵੀ ਸਕਦੇ ਹਾਂ। ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਖੁੱਲ੍ਹ ਦਿੱਤੀ ਹੋਈ ਆ। ਜੇ ਨਹੀਂ ਜੁਗਾੜ ਹੈਗਾ ਸਾਡੇ ਕੋਲ ਸਾੜਨ ਦਾ, ਅਸੀਂ ਦੱਬ ਸਕਦੇ ਹਾਂ। ਜੇ ਦੱਬਣ ਦਾ ਨਹੀਂ ਹੈਗਾ, ਰੋੜ੍ਹ ਸਕਦੇ ਹਾਂ। ਅਸੀਂ ਕਿਸੇ ਵੀ ਤਰੀਕੇ ਦੇ ਨਾਲ ਮਿਰਤਕ ਸਰੀਰ ਨੂੰ ਸੰਭਾਲਣਾ ਆ, ਮੇਨ ਮਕਸਦ ਸੰਭਾਲਣਾ ਆ। ਔਰ ਜੋ ਵੀ ਕਰਮਕਾਂਡ ਕੀਤੇ ਜਾਂਦੇ ਆ, ਉਹ ਜੀਂਦੇ ਜੀ ਮੈਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਨਹੀਂ ਕਰਦੇ ਔਰ ਮਰਨ ਤੋਂ ਬਾਅਦ ਵਿੱਚ ਬਹੁਤ ਸਾਰੇ ਕਰਮਕਾਂਡ ਕਰਦੇ ਨੇ। ਔਰ ਉਹਨਾਂ ਉਸ ਤੋਂ ਬਾਅਦ 'ਚ ਅਸੀਂ ਜਦੋਂ ਸਾਡੇ ਪਿਤਾ ਜੀ ਦੀ ਡੈਥ ਹੋਣ ਤੋਂ ਬਾਅਦ 'ਚ ਹਨ, ਅਸੀਂ ਸਹਿਜ ਪਾਠ ਘਰੇ ਆਰੰਭ ਕਰ ਲਿਆ ਸੀ ਔਰ ਉਹਦਾ ਅੰਤਿਮ ਅਰਦਾਸ ਵੇਲੇ ਭੋਗ ਪਾ ਕੇ ਤੇ ਸਾਰਾ ਅੰਗੀਠਾ ਇਕੱਠਾ ਕਰਕੇ ਅਸੀਂ ਪਾਣੀ ਦੇ ਵਿੱਚ ਬਿਆਸ ਦਰਿਆ ਤੇ ਸੁੱਟਿਆ। ਇਹ ਵੀ ਅਗਰ ਕਿਸੇ ਕੋਲ ਜਗ੍ਹਾ ਹੋਵੇ ਤਾਂ ਆਪਣੇ ਕਿਤੇ ਵੀ ਖੇਤ ਦੇ ਵਿੱਚ ਦੱਬ ਕੇ ਉਹਦੇ ਉੱਤੇ ਅਸੀਂ ਇੱਕ ਆਪਣਾ ਰੁੱਖ ਲਾ ਸਕਦੇ ਹਾਂ, ਕਿਉਂਕਿ ਇਹ ਪਾਣੀ ਵੀ ਵੈਸੇ ਤਾਂ ਪੀਤਾ ਜਾਂਦਾ ਆ, ਪਰ ਸਾਡੇ ਕੋਲ ਕੋਈ ਹੋਰ ਪ੍ਰਬੰਧ ਨਾ ਹੋਣ ਕਰਕੇ ਅਸੀਂ ਜਲ ਪ੍ਰਵਾਹ ਕਰਨ ਤੋਂ ਬਾਅਦ 'ਚ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ ਆ ਕੇ ਆਪਣਾ ਦਰਸ਼ਨ ਮੇਲੇ ਕਰਕੇ ਆਪਣਾ ਨਾਮ ਦਰਜ ਕਰਵਾਇਆ, ਕਿਉਂਕਿ ਉਹ ਨਾਮ ਦਰਜ ਕਰਵਾਉਣਾ ਜ਼ਰੂਰੀ ਹੁੰਦਾ ਹੈ ਡੈਥ ਸਰਟੀਫਿਕੇਟ ਬਣਾਉਣ ਵਾਸਤੇ। ਔਰ ਅਸੀਂ ਦਰਬਾਰ ਦੇ ਅੰਦਰ ਬੈਠ ਕੇ ਕੀਰਤਨ ਸੁਣਿਆ ਔਰ ਉਸ ਤੋਂ ਬਾਅਦ ਵਿੱਚ ਕੀਰਤਨ ਕੀਰਤਨ ਸੁਣਨ ਤੋਂ ਬਾਅਦ ਵਿੱਚ ਅਸੀਂ ਲੰਗਰ ਪ੍ਰਸ਼ਾਦਾ ਛਕ ਕੇ ਤੇ ਉੱਥੋਂ ਪਰਚੀ ਲੈ ਕੇ ਆਪਣੀ ਤੇ ਅਸੀਂ ਆਪਣੇ ਘਰਾਂ ਨੂੰ ਵਾਪਸ ਆਣ ਕੇ ਸਹਿਜ ਪਾਠ ਆਰੰਭ ਕਰ ਦਿੱਤਾ।